ਤੁਸੀਂ ਦੇਖ ਰਹੇ ਹੋ PUNJABI Whiteboard channel.
ਪੇਸ਼ ਹੈ ਗੁਰਬਚਨ ਸਿੰਘ ਭੁੱਲਰ ਦੀ ਲਿਖੀ ਕਹਾਣੀ ਕਾਰ ਖਿਡੌਣਾ ਦਾ ਸਾਰ ਤੇ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ। PUNJABI Whiteboard channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਗੁਰਬਚਨ ਸਿੰਘ ਭੁੱਲਰ ਦੀ ਲਿਖੀ ਹੋਈ ਕਹਾਣੀ ਹੈ ਕਾਰ ਖਿਡੌਣਾ। ਵੀਡੀਓ ਵਿੱਚ ਇਸ ਕਹਾਣੀ ਦਾ ਸਾਰ ਹੋਵੇਗਾ। ਉਸ ਤੋਂ ਬਾਅਦ ਇਸ ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ ਵੀ ਤੁਸੀਂ ਦੇਖੋਗੇ। ਪਹਿਲਾਂ ਕਹਾਣੀ ਕਾਰ ਖਿਡੌਣਾ, ਇਸ ਦਾ ਸਾਰ ਦੇਖਦੇ ਹਾਂ। ਕਹਾਣੀਕਾਰ ਦੀ ਪਤਨੀ ਰਸੋਈ ਵਿੱਚੋਂ ਆਪਣੀ ਛੋਟੀ ਧੀ ਮੀਤ ਦੇ ਪਿੱਛੇ ਪਿੱਛੇ ਭੱਜੀ ਆਈ, ਕਿਉਂਕਿ ਮੀਤ ਸ਼ੋਅਕੇਸ ਵਿੱਚੋਂ ਕਾਰ ਖਿਡੌਣਾ ਕੱਢ ਲਿਆਈ ਸੀ। ਕਹਾਣੀਕਾਰ ਦੀ ਪਤਨੀ ਮੀਤ ਨੂੰ ਕਹਿਣ ਲੱਗੀ ਕਿ ਉਹ ਉਸ ਨੂੰ ਕਾਰ ਦੇ ਦੇਵੇ, ਨਹੀਂ ਤਾਂ ਇਹ ਕਾਰ ਉਹ ਕੋਕੋ ਨੂੰ ਦੇ ਦੇਵੇਗੀ ਤੇ ਇਸ ਦਾ ਜੱਬ ਹੀ ਮੁਕਾ ਦੇਵੇਗੀ। ਮੀਤ ਕਹਾਣੀਕਾਰ ਦੀ ਬੁੱਕਲ ਵਿੱਚ ਆ ਬੈਠੀ। ਕਹਾਣੀਕਾਰ ਵੀ ਨਹੀਂ ਸੀ ਚਾਹੁੰਦਾ ਕਿ ਮੀਤ ਖਿਡੌਣੇ ਨੂੰ ਤੋੜੇ, ਪਰ ਉਹ ਇਸ ਗੱਲ ਤੋਂ ਵੀ ਡਰਦਾ ਸੀ ਕਿ ਜੇਕਰ ਮੀਤ ਕੋਲੋਂ ਖਿਡੌਣਾ ਖੋਹਿਆ ਗਿਆ ਤਾਂ ਉਹ ਰੋਵੇਗੀ ਤੇ ਉਸ ਦੀ ਪਤਨੀ ਨੂੰ ਗੁੱਸਾ ਚੜ੍ਹੇਗਾ, ਜਿਸ ਦੇ ਫਲਸਰੂਪ ਜਿਹੜਾ ਉਹ ਰਚਨਾਤਮਕ ਵਾਤਾਵਰਨ ਬੰਨ੍ਹਣ ਦੇ ਯਤਨ ਵਿੱਚ ਸੀ, ਉਸ ਦੇ ਖਿੰਡ ਜਾਣ ਦਾ ਡਰ ਸੀ। ਕਹਾਣੀਕਾਰ ਦੀ ਪਤਨੀ ਨੇ ਕਿਹਾ ਕਿ ਉਹ ਇੰਨੀ ਸ਼ੈਤਾਨ ਹੋ ਗਈ ਹੈ ਕਿ ਉਹ ਸਟੂਲ ਡਾਹ ਕੇ ਸ਼ੋਅਕੇਸ ਦਾ ਸ਼ੀਸ਼ਾ ਹਟਾ ਕੇ ਕਾਰ ਕੱਢ ਲਿਆਈ ਹੈ। ਕਹਾਣੀਕਾਰ ਨੇ ਮੀਤ ਨੂੰ ਕਿਹਾ ਕਿ ਉਹ ਕਾਰ ਦੇ ਦੇਵੇ, ਕਿਉਂਕਿ ਕਾਰ ਖੇਡ ਕੇ ਤੋੜਨ ਲਈ ਨਹੀਂ, ਸਗੋਂ ਸ਼ੋਅਕੇਸ ਵਿੱਚ ਪਈ ਚੰਗੀ ਲੱਗਦੀ ਹੈ। ਪਰ ਮੀਤ ਕਾਰ ਦੇਣ ਲਈ ਤਿਆਰ ਨਹੀਂ ਹੁੰਦੀ। ਕਹਾਣੀਕਾਰ ਨੇ ਉਸਨੂੰ ਵੱਡੀ ਕਾਰ ਲਿਆ ਕੇ ਦੇਣ ਦਾ ਲਾਰਾ ਲਾਇਆ, ਪਰ ਮੀਤ ਨੇ ਉਹਨਾਂ ਦੀ ਲਿਆਂਦੀ ਪਹਿਲੀ ਕਾਰ ਦੇ ਨੁਕਸ ਦੱਸਦਿਆਂ ਲੇਖਕ ਦੀ ਨਵੀਂ ਪੇਸ਼ਕਸ਼ ਨੂੰ ਪਸੰਦ ਨਾ ਕੀਤਾ। ਕਹਾਣੀਕਾਰ ਨੇ ਉਸ ਨੂੰ 20 ਦਾ ਨੋਟ ਦੇ ਕੇ ਕਿਹਾ ਕਿ ਮੀਤ ਉਸ ਨੂੰ ਸਾਂਭ ਲਵੇ ਤੇ ਕੱਲ੍ਹ ਕਾਲਜ ਜਾਂਦੇ ਨੂੰ ਯਾਦ ਕਰਾਵੇ, ਉਹ ਉਸ ਲਈ ਵੱਡੀ ਕਾਰ ਲੈ ਕੇ ਆਵੇਗਾ। ਮੀਤ ਨੇ ਬੜੀ ਬੇਦਿਲੀ ਨਾਲ ਨਵਾਂ ਖਿਡੌਣਾ ਲੈਣ ਦੀ ਆਸ ਵਿੱਚ ਉਹ ਕਾਰ ਖਿਡੌਣਾ ਆਪਣੀ ਮੰਮੀ ਨੂੰ ਦੇ ਦਿੱਤਾ। ਉਸ ਦੀ ਅੰਮੀ ਨੇ ਕਿਹਾ ਕਿ ਜੇਕਰ ਉਸ ਨੇ ਅੱਗੋਂ ਉਸ ਨੂੰ ਛੇੜਿਆ ਤਾਂ ਉਹ ਉਸ ਨੂੰ ਕੋਕੋ ਨੂੰ ਦੇ ਕੇ ਝਗੜਾ ਹੀ ਖਤਮ ਕਰ ਦੇਵੇਗੀ। ਫਿਰ ਉਸ ਨੇ ਕਾਰ ਨੂੰ ਸ਼ੋਅਕੇਸ ਵਿੱਚ ਰੱਖ ਦਿੱਤਾ।
ਕਹਾਣੀਕਾਰ ਨੇ ਆਪਣੀ ਧੀ ਦਾ ਮੱਥਾ ਚੁੰਮ ਕੇ ਪਿਆਰ ਨਾਲ ਉਸ ਨੂੰ ਕਿਹਾ ਕਿ ਉਹ ਆਪਣਾ 20 ਦਾ ਨੋਟ ਸਾਂਭ ਲਵੇ ਤੇ ਨਾਲੇ ਬਲਾਕ ਜੋੜ ਕੇ ਤਾਜ ਮਹਿਲ ਬਣਾ ਲਵੇ, ਕਿਉਂਕਿ ਕਹਾਣੀਕਾਰ ਕੁਝ ਦੇਰ ਬੈਠ ਕੇ ਲਿਖਣ ਲਈ ਕੁਝ ਸੋਚਣਾ ਚਾਹੁੰਦਾ ਹੈ। ਇਹ ਕਾਰ ਖਿਡੌਣਾ ਕਹਾਣੀਕਾਰ ਦੇ ਇੱਕ ਰਿਸ਼ਤੇਦਾਰ ਨੇ ਇੰਗਲੈਂਡ ਤੋਂ ਉਹਨਾਂ ਦੇ ਪੁੱਤਰ ਲਈ ਭੇਜਿਆ ਸੀ। ਇਹ ਇੱਕ ਖੂਬਸੂਰਤ ਬਿਨਾਂ ਛੱਤੀ ਕਾਰ ਸੀ ਤੇ ਹੂਬਹੂ ਅਸਲ ਕਾਰ ਦਾ ਨਮੂਨਾ ਸੀ। ਇਸ ਦੇ ਦੋਵੇਂ ਦਰਵਾਜ਼ੇ ਖੁੱਲ੍ਹ ਜਾਂਦੇ ਸਨ। ਇਸ ਦੀਆਂ ਪਿਛਲੀਆਂ ਸੀਟਾਂ ਖਾਲੀ ਸਨ, ਪਰੰਤੂ ਅਗਲੀਆਂ ਸੀਟਾਂ ਉੱਤੇ ਇੱਕ ਖੂਬਸੂਰਤ ਅੰਗਰੇਜ਼ ਜੋੜਾ ਬੈਠਾ ਸੀ। ਉਹ ਜਿਉਂਦੇ ਜਾਗਦੇ ਜਾਪਦੇ ਸਨ। ਇਸ ਵਿੱਚ ਬਾਕੀ ਚੀਜ਼ਾਂ ਵੀ ਅਸਲ ਕਾਰ ਵਾਂਗ ਸਨ ਤੇ ਇਹ ਸੈੱਲ ਦੇ ਸਹਾਰੇ ਸਵਿੱਚ ਬਟਨ ਦੱਬਣ ਨਾਲ ਚੱਲ ਪੈਂਦੀ ਸੀ। ਇਸ ਦੀਆਂ ਅਗਲੀਆਂ ਦੋਵੇਂ ਬੱਤੀਆਂ ਵੀ ਜਗ ਪੈਂਦੀਆਂ ਸਨ। ਜਦੋਂ ਇਹ ਖਿਡੌਣਾ ਆਇਆ, ਉਦੋਂ ਕਹਾਣੀਕਾਰ ਦਾ ਪੁੱਤਰ ਅਜੇ ਛੋਟਾ ਸੀ ਤੇ ਉਹਨਾਂ ਉਸ ਨੂੰ ਡੱਬੇ ਵਿੱਚ ਬੰਦ ਕਰਕੇ ਪੇਟੀ ਵਿੱਚ ਕੱਪੜਿਆਂ ਦੇ ਹੇਠਾਂ ਸਾਂਭ ਦਿੱਤਾ। ਫਿਰ ਉਹਨਾਂ ਦੇ ਮਨ ਵਿੱਚ ਇਹ ਵਿਚਾਰ ਪੈਦਾ ਹੋਇਆ ਕਿ ਇਹ ਖਿਡੌਣਾ ਬੱਚਿਆਂ ਤੋਂ ਤੁੜਵਾਉਣ ਵਾਲਾ ਨਹੀਂ, ਸਗੋਂ ਸ਼ੋਅਕੇਸ ਵਿੱਚ ਰੱਖਣ ਵਾਲਾ ਹੈ। ਪਰ ਘਰ ਵਿੱਚ ਕੋਈ ਸ਼ੋਅਕੇਸ ਨਹੀਂ ਸੀ। ਵੱਡੇ ਪੁੱਤਰ ਤੋਂ ਮਗਰੋਂ ਉਹਨਾਂ ਦੀ ਵੱਡੀ ਧੀ ਜੀਤ ਜਨਮੀ ਤੇ ਫਿਰ ਮੀਤ। ਪਹਿਲੇ ਦੋਹਾਂ ਬੱਚਿਆਂ ਦੇ ਬਚਪਨ ਵਿੱਚ ਤਾਂ ਉਹ ਖਿਡੌਣਾ ਪੇਟੀ ਵਿੱਚ ਕੱਪੜਿਆਂ ਹੇਠਾਂ ਹੀ ਪਿਆ ਰਿਹਾ। ਫਿਰ ਜਦੋਂ ਉਹ ਪਹਿਲਾ ਮਕਾਨ ਛੱਡ ਕੇ ਹੁਣ ਵਾਲੇ ਨਵੇਂ ਮਕਾਨ ਵਿੱਚ ਆਏ, ਉਹਨਾਂ ਸ਼ੋਅਕੇਸ ਵਿੱਚ ਹੋਰਨਾਂ ਸਜਾਵਟੀ ਚੀਜ਼ਾਂ ਦੇ ਨਾਲ-ਨਾਲ ਕਾਰ ਖਿਡੌਣਾ ਵੀ ਰੱਖ ਦਿੱਤਾ। ਬੱਚੇ ਉਸ ਖਿਡੌਣੇ ਨੂੰ ਦੇਖ ਕੇ ਹੈਰਾਨ ਹੁੰਦੇ, ਪਰ ਵੱਡੇ ਬੱਚਿਆਂ ਦੀ ਉਸ ਨਾਲ ਖੇਡਣ ਦੀ ਉਮਰ ਨਹੀਂ ਸੀ, ਸੋ ਉਹਨਾਂ ਨੇ ਕੁਝ ਦੇਖ-ਦਾਖ ਕੇ ਉਸ ਨੂੰ ਰੱਖ ਦਿੱਤਾ। ਪਰ ਮੀਤ ਉਸ ਨੂੰ ਸ਼ੋਅਕੇਸ ਦੀ ਥਾਂ ਆਪਣੇ ਕਾਰ ਖਿਡੌਣਿਆਂ ਵਾਲੇ ਪੁਰਾਣੇ ਟਰੰਕ ਵਿੱਚ ਰੱਖਣਾ ਚਾਹੁੰਦੀ ਸੀ। ਮੀਤ ਭਾਵੇਂ ਜ਼ਰਾ ਸਮਝਾਉਣ 'ਤੇ ਉਸ ਨੂੰ ਸ਼ੀਸ਼ੇ ਪਿੱਛੇ ਰੱਖਣ ਲਈ ਮੰਨ ਤਾਂ ਗਈ, ਪਰ ਉਸ ਦੀ ਉਸ ਉੱਪਰ ਕਬਜ਼ਾ ਕਰਨ ਦੀ ਇੱਛਾ ਨਹੀਂ ਸੀ ਮਿਟੀ। ਮੀਤ ਇਹ ਵੀ ਜਾਣਦੀ ਸੀ ਕਿ ਉਸ ਨੂੰ ਇਹ ਖਿਡੌਣਾ ਮਿਲਣਾ ਨਹੀਂ, ਪਰ ਨਾਲ ਹੀ ਉਹ ਉਸ ਨੂੰ ਪ੍ਰਾਪਤ ਕਰਨ ਲਈ ਤਾਂਘਦੀ ਰਹੀ। ਇਸ ਕਰਕੇ ਜਦੋਂ ਵੀ ਉਸ ਦਾ ਦਾਅ ਲੱਗਦਾ, ਮੰਮੀ ਤੋਂ ਨਜ਼ਰ ਬਚਾ ਕੇ ਉਹ ਕਾਰ ਖਿਡੌਣੇ ਨੂੰ ਕੱਢ ਲੈਂਦੀ ਤੇ ਨੱਚਦੀ ਗਾਉਂਦੀ ਹੋਈ ਪੈਲਾਂ ਪਾਉਣ ਲੱਗ ਜਾਂਦੀ। ਉਸ ਦੀ ਮੰਮੀ ਇਸ ਸੰਬੰਧੀ ਪਤਾ ਲੱਗਦਿਆਂ ਹੀ ਕਾਰ ਨੂੰ ਉਸ ਤੋਂ ਖੋਹ ਕੇ ਸ਼ੀਸ਼ੇ ਪਿੱਛੇ ਸਾਂਭ ਦਿੰਦੀ ਤੇ ਮੀਤ ਨੂੰ ਧਮਕੀ ਦਿੰਦੀ ਕਿ ਜੇਕਰ ਉਸ ਨੇ ਉਸ ਕਾਰ ਦਾ ਪਿੱਛਾ ਨਾ ਛੱਡਿਆ ਤਾਂ ਉਹ ਖਿਡੌਣਾ ਕੋਕੋ ਨੂੰ ਦੇ ਦੇਵੇਗੀ।
ਅੱਜ ਮੀਤ ਨੇ ਕਾਰ ਖਿਡੌਣਾ ਬਹੁਤੇ ਝਗੜੇ ਤੋਂ ਬਿਨਾਂ ਹੀ ਆਪਣੀ ਮੰਮੀ ਨੂੰ ਮੋੜ ਦਿੱਤਾ। ਕਹਾਣੀਕਾਰ ਨੇ ਸ਼ੁਕਰ ਕੀਤਾ ਕਿ ਜੇਕਰ ਉਹ ਝਗੜਾ ਪਾ ਬੈਠਦੀ ਤਾਂ ਸਾਰੀ ਖੇਡ ਹੀ ਵਿਗੜ ਜਾਣੀ ਸੀ, ਕਿਉਂਕਿ ਕਈ ਦਿਨਾਂ ਤੋਂ ਕਹਾਣੀਕਾਰ ਦੇ ਮਨ ਵਿੱਚ ਇੱਕ ਕਹਾਣੀ ਆਕਾਰ ਗ੍ਰਹਿਣ ਕਰ ਰਹੀ ਸੀ। ਅੱਜ ਉਸਨੇ ਇਸੇ ਨੂੰ ਲਿਖਣ ਲਈ ਕਾਲਜੋਂ ਛੁੱਟੀ ਲਈ ਸੀ। ਹੁਣ ਕਹਾਣੀਕਾਰ ਵਿਹੜੇ ਵਿੱਚ ਫੁੱਲਾਂ ਦੇ ਗਮਲਿਆਂ ਕੋਲ ਕੁਰਸੀ ਡਾਹ ਕੇ ਕਹਾਣੀ ਬਾਰੇ ਸੋਚ ਰਿਹਾ ਸੀ, ਪਰ ਹੌਲੀ-ਹੌਲੀ ਉਸ ਦੇ ਮਨ ਵਿੱਚ ਤਿੰਨ ਚਾਰ ਕਹਾਣੀਆਂ ਪੈਦਾ ਹੋ ਗਈਆਂ। ਆਪਣੇ ਦਿਮਾਗ ਵਿੱਚ ਘੁੰਮ ਰਹੀਆਂ ਕਹਾਣੀਆਂ ਵਿੱਚੋਂ ਕਹਾਣੀਕਾਰ ਕਿਸੇ ਇੱਕ ਦੀ ਚੋਣ ਕਰਨੀ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਉਹ ਉਹਨਾਂ ਵਿੱਚੋਂ ਇੱਕ ਅਜਿਹੀ ਕਹਾਣੀ ਚੁਣ ਲਵੇ ਜਿਸ ਨੂੰ ਉਹ ਇੱਕੋ ਵਾਰੀ ਲਿਖ ਕੇ ਕਲਮ ਰੱਖੇ। ਇੰਨੇ ਨੂੰ ਕਹਾਣੀਕਾਰ ਨੂੰ ਗਲੀ ਦੇ ਮੋੜ 'ਤੇ ਕਾਰ ਦਾ ਹਾਰਨ ਸੁਣਾਈ ਦਿੱਤਾ। ਉਹ ਉੱਠ ਕੇ ਦੇਖਣ ਲੱਗਾ ਕਿ ਕਿਧਰੇ ਕੋਈ ਉਸ ਦੀ ਕਹਾਣੀ ਵਿੱਚ ਵਿਘਨ ਪਾਉਣ ਲਈ ਤਾਂ ਉਸ ਦੇ ਘਰ ਨਹੀਂ ਸੀ ਆ ਰਿਹਾ। ਗਲੀ ਦੇ ਮੋੜ 'ਤੇ ਗੁੱਜਰ ਸੇਠ ਦੀ ਕਾਰ ਖੜ੍ਹੀ ਸੀ। ਕੁਝ ਦਿਨ ਪਹਿਲਾਂ ਉਹਨਾਂ ਨੇ ਨਾਲ ਵਾਲੀ ਗਲੀ ਵਿੱਚ ਨਵੀਂ ਕੋਠੀ ਖਰੀਦ ਕੇ 80,000 ਦੀ ਨਵੀਂ ਕਾਰ ਵੀ ਲਈ ਸੀ। ਗੁੱਜਰ ਸੇਠ ਬਿਲਕੁਲ ਅਨਪੜ੍ਹ ਸੀ। ਉਸ ਦੇ ਦੋਵੇਂ ਪੁੱਤਰ ਜੋ ਉਸ ਨਾਲ ਕੰਮ ਕਰਦੇ ਸਨ, ਅੱਧ ਪੜ੍ਹੇ ਸਨ, ਪਰ ਅੱਗੋਂ ਉਹਨਾਂ ਦੇ ਧੀਆਂ ਪੁੱਤਰ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹਦੇ ਸਨ। ਪੰਚਕੂਈਆ ਮਾਰਗ ਉੱਤੇ ਉਹਨਾਂ ਦੀ ਛੋਲਿਆਂ, ਭਟੂਰਿਆਂ ਤੇ ਸਮੋਸਿਆਂ ਦੀ ਦੁਕਾਨ ਸੀ, ਜਿੱਥੇ ਸ਼ਾਮ ਵੇਲੇ ਗਾਹਕਾਂ ਦੀਆਂ ਕਤਾਰਾਂ ਲੱਗੀਆਂ ਰਹਿੰਦੀਆਂ ਸਨ ਤੇ ਉਹਨਾਂ ਇਸੇ ਦੁਕਾਨ ਵਿੱਚੋਂ ਲੱਖਾਂ ਰੁਪਏ ਕਮਾਏ ਸਨ। ਕਹਾਣੀਕਾਰ ਮੁੜ ਆਪਣੀ ਕੁਰਸੀ 'ਤੇ ਆ ਬੈਠਾ। ਕਾਰ ਦੀ ਘੂਕਰ ਨੇੜੇ ਆ ਗਈ। ਉਹਨਾਂ ਦੀ ਗਲੀ ਸੜਕ ਬਣਾਉਣ ਵਾਲੀ ਰੋੜੀ ਦੇ ਖਿੱਲਰੇ ਹੋਏ ਢੇਰਾਂ ਨਾਲ ਭਰੀ ਹੋਈ ਸੀ। ਕਹਾਣੀਕਾਰ ਨੇ ਉੱਠ ਕੇ ਦੇਖਿਆ। ਉਸ ਨੂੰ ਜਾਪਿਆ ਕਿ ਗੁੱਜਰ ਸੇਠ ਦੀ ਕਾਰ ਆਪਣੇ ਆਪ ਕਾਫ਼ੀ ਤੇਜ਼ੀ ਨਾਲ ਰੋੜੀ ਦੀਆਂ ਢੇਰੀਆਂ ਉੱਤੋਂ ਉੱਚੀ ਨੀਵੀਂ ਹੋ ਕੇ ਤੁਰ ਰਹੀ ਹੈ। ਕਹਾਣੀਕਾਰ ਇਹ ਦੇਖ ਕੇ ਜ਼ਰਾ ਘਬਰਾ ਗਿਆ, ਪਰ ਜਿਉਂ ਹੀ ਕਾਰ ਨੇੜੇ ਆਈ ਤਾਂ ਉਸ ਵਿੱਚ ਗੁੱਜਰ ਸੇਠ ਦੇ 8-9 ਸਾਲਾਂ ਦੇ ਪੋਤਰੇ ਨੂੰ ਸਟੀਅਰਿੰਗ ਦੇ ਗੋਲ-ਗੋਲ ਚੱਕਰ ਵਿੱਚੋਂ ਦੀ ਦੇਖਿਆ। ਕਹਾਣੀਕਾਰ ਇੰਨੇ ਛੋਟੇ ਬੱਚੇ ਦੁਆਰਾ ਕਾਰ ਚਲਾਉਣ 'ਤੇ ਬੜਾ ਹੈਰਾਨ ਹੋਇਆ, ਪਰ ਨਾਲ ਹੀ ਉਸਨੇ ਇਹ ਦੇਖ ਕੇ ਸੁੱਖ ਦਾ ਸਾਹ ਵੀ ਲਿਆ ਕਿ ਡਰਾਈਵਰ ਤੋਂ ਬਿਨਾਂ ਨਹੀਂ। ਇੰਨੇ ਨੂੰ ਮੀਤ ਕਹਾਣੀਕਾਰ ਨੂੰ ਆ ਕੇ ਪੁੱਛਣ ਲੱਗੀ, ਕੀ ਇਹ ਠੀਕ ਹੈ ਕਿ ਕੋਕੋ ਕੁਝ ਨਹੀਂ ਹੁੰਦੀ? ਕਹਾਣੀਕਾਰ ਨੂੰ ਜਾਪਿਆ ਕਿ ਉਹ ਕਾਰ ਖਿਡੌਣੇ ਨੂੰ ਭੁਲਾ ਨਹੀਂ ਸਕੀ।
ਇੰਨੇ ਨੂੰ ਕਹਾਣੀਕਾਰ ਨੇ ਗੁੱਜਰ ਸੇਠ ਦੇ ਪੋਤਰੇ ਨੂੰ ਇੱਕ ਖਾਲੀ ਪਲਾਟ ਵਿੱਚ ਕਾਰ ਮੋੜਦਿਆਂ ਦੇਖਿਆ। ਮੁੜਨ ਲੱਗਿਆ ਕਾਰ ਇੱਕ ਕੋਠੀ ਦੀ ਕੰਧ ਵਿੱਚ ਵੱਜਦੀ ਵੱਜਦੀ ਬਚੀ। ਫਿਰ ਉਹ ਕਾਰ ਨੂੰ ਸੜਕ ਦੇ ਕੰਢੇ ਪਈ ਰੇਤ ਦੀ ਢੇਰੀ ਉੱਤੋਂ ਲੰਘਾਉਣ ਦਾ ਯਤਨ ਕਰਨ ਲੱਗਿਆ, ਜਿੱਥੇ ਅੱਗੇ ਤੁਰਨ ਦੀ ਬਜਾਏ ਕਾਰ ਦੇ ਪਹੀਏ ਇੱਕੋ ਥਾਂ ਘੁੰਮ ਰਹੇ ਸਨ। ਬੱਚੇ ਨੂੰ ਕਾਰ ਦੇ ਪਹੀਆਂ ਦੇ ਇੱਕ ਥਾਂ ਘੁੰਮਣ ਦੀ ਖੇਡ ਚੰਗੀ ਲੱਗੀ ਜਾਪਦੀ ਸੀ। ਕਹਾਣੀਕਾਰ ਨੂੰ ਬੇਧਿਆਨਾ ਦੇਖ ਕੇ ਮੀਤ ਉਸ ਦੀ ਬਾਂਹ ਝੰਜੋੜ ਕੇ ਉਸ ਨੂੰ ਕਹਿਣ ਲੱਗੀ, ਕੀ ਇਹ ਠੀਕ ਹੈ ਕੋਕੋ, ਕੁਝ ਨਹੀਂ ਹੁੰਦੀ? ਕਹਾਣੀਕਾਰ ਦੇ ਮੂੰਹੋਂ ਸੁੱਤੇ ਸਿੱਧ ਨਿਕਲਿਆ ਕਿ ਕੋਕੋ ਹੁੰਦੀ ਹੈ। ਮੀਤ ਉਸ ਨੂੰ ਪੁੱਛਣ ਲੱਗੀ, ਜੇਕਰ ਉਸ ਦੀ ਮੰਮੀ ਨੇ ਉਹ ਕਾਰ ਕੋਕੋ ਨੂੰ ਦੇ ਦਿੱਤੀ ਤਾਂ ਫਿਰ ਕੀ ਹੋਵੇਗਾ? ਕਹਾਣੀਕਾਰ ਮੀਤ ਨੂੰ ਕਹਿਣ ਲੱਗਿਆ ਕਿ ਮੇਰੀ ਕਾਰ ਤਾਂ ਕੋਕੋ ਲੈ ਗਈ, ਪਰ ਜੇਕਰ ਉਹ ਭਾਵ ਮੀਤ ਦੀ ਕਾਰ ਲੈਣ ਆਈ ਤਾਂ ਉਹ ਉਸ ਨੂੰ ਬਹੁਤ ਮਾਰੇਗਾ। ਮੀਤ ਕੋਕੋ ਨੂੰ ਮਾਰਨ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਈ, ਪਰ ਉਹ ਕਹਾਣੀਕਾਰ ਦੀ ਗੱਲ ਨੂੰ ਸਮਝ ਨਾ ਸਕੀ। ਗੁੱਜਰ ਸੇਠ ਦਾ ਮੁੰਡਾ ਬੇਫਿਕਰੀ ਨਾਲ ਰੋੜੀ ਦੀਆਂ ਢੇਰੀਆਂ ਉੱਤੇ ਕਾਰ ਚਲਾਉਂਦਾ ਹੋਇਆ ਕਹਾਣੀਕਾਰ ਦੇ ਅੱਗਿਓਂ ਲੰਘ ਰਿਹਾ ਸੀ। ਮੀਤ ਅਜੇ ਵੀ ਕਾਰ ਸੰਬੰਧੀ ਸੋਚਾਂ ਵਿੱਚ ਉਲਝੀ ਹੋਈ ਸੀ। ਕਹਾਣੀਕਾਰ ਦੱਬੇ ਪੈਰੀਂ ਉੱਠ ਕੇ ਡਰਾਇੰਗ ਰੂਮ ਵਿੱਚ ਗਿਆ। ਉਸਨੇ ਸ਼ੋਅਕੇਸ ਵਿੱਚੋਂ ਕਾਰ ਖਿਡੌਣਾ ਲਿਆ ਕੇ ਮੀਤ ਨੂੰ ਦੇ ਦਿੱਤਾ। ਸੋ ਇਹ ਸੀ ਜੀ ਕਹਾਣੀ ਗੁਰਬਚਨ ਸਿੰਘ ਭੁੱਲਰ ਦੀ ਲਿਖੀ ਹੋਈ ਕਾਰ ਖਿਡੌਣਾ। ਇਹ ਕਹਾਣੀ ਸਮਾਜ ਵਿਚਲੀ ਨਾ ਬਰਾਬਰੀ ਬਾਰੇ ਤੇ ਇਸ ਦੇ ਬੱਚਿਆਂ ਉੱਪਰ ਪੈਂਦੇ ਪ੍ਰਭਾਵ ਬਾਰੇ ਦੱਸਦੀ ਹੈ। ਉੱਚ ਵਰਗ ਦੇ ਲੋਕ ਜਿੱਥੇ ਮਹਿੰਗੀਆਂ ਕਾਰਾਂ ਨੂੰ ਵੀ ਖਿਡੌਣਾ ਸਮਝਦੇ ਹਨ, ਉੱਥੇ ਗਰੀਬ ਵਰਗ ਦੇ ਬੱਚਿਆਂ ਨੂੰ ਖਿਡੌਣੇ ਵੀ ਨਸੀਬ ਨਹੀਂ ਹੁੰਦੇ। ਅਮੀਰ ਘਰਾਂ ਦੇ ਬੱਚਿਆਂ ਨੂੰ ਚਰਿੱਤਰ ਵਿਕਾਸ ਦੀਆਂ ਵਧੇਰੇ ਸਹੂਲਤਾਂ ਪ੍ਰਾਪਤ ਹੁੰਦੀਆਂ ਹਨ, ਪਰ ਦੂਜੇ ਪਾਸੇ ਹੇਠਲੀ ਮੱਧ ਸ਼੍ਰੇਣੀ ਦੇ ਤੇ ਗਰੀਬ ਘਰਾਂ ਦੇ ਬੱਚੇ ਪੈਸੇ ਦੀ ਘਾਟ ਕਾਰਨ ਇਹਨਾਂ ਸਹੂਲਤਾਂ ਤੋਂ ਵਾਂਝੇ ਰਹਿ ਜਾਂਦੇ ਹਨ। ਫਲਸਰੂਪ ਉਹਨਾਂ ਦੇ ਚਰਿੱਤਰ ਦੇ ਵਿਕਾਸ ਵਿੱਚ ਵੀ ਕਮੀਆਂ ਰਹਿ ਜਾਂਦੀਆਂ ਹਨ। ਕਹਾਣੀਕਾਰ ਇਹ ਵੀ ਸੰਦੇਸ਼ ਦਿੰਦਾ ਹੈ ਕਿ ਸਾਨੂੰ ਵਾਹ ਲੱਗਦਿਆਂ ਆਪਣੇ ਬੱਚਿਆਂ ਨੂੰ ਕਿਸੇ ਚੀਜ਼ ਦੇ ਅਭਿਆਸ ਵਿੱਚ ਪਿੱਛੇ ਨਹੀਂ ਰਹਿਣ ਦੇਣਾ ਚਾਹੀਦਾ ਤੇ ਉਹਨਾਂ ਦੀਆਂ ਤਾਂਘਾਂ ਤੇ ਉਮੰਗਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਸੋ ਇਹ ਸੀ ਜੀ ਕਹਾਣੀ ਦਾ ਸਾਰ ਕਾਰ ਖਿਡੌਣਾ। ਕਹਾਣੀ ਦਾ ਸਾਰ ਤੁਸੀਂ ਦੇਖਿਆ। ਹੁਣ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ।
ਪ੍ਰਸ਼ਨ ਹੈ, ਕਾਰ ਖਿਡੌਣਾ ਕਹਾਣੀ ਦਾ ਵਿਸ਼ਾ ਵਸਤੂ ਕੀ ਹੈ? ਇਸ ਦਾ ਉੱਤਰ ਹੈ ਜੀ, ਕਾਰ ਖਿਡੌਣਾ ਕਹਾਣੀ ਗੁਰਬਚਨ ਸਿੰਘ ਭੁੱਲਰ ਦੀ ਲਿਖੀ ਹੋਈ ਹੈ। ਇਸ ਕਹਾਣੀ ਦਾ ਵਿਸ਼ਾ ਆਰਥਿਕ ਨਾ ਬਰਾਬਰੀ ਦਾ ਬੱਚਿਆਂ ਤੇ ਜੀਵਨ ਤੇ ਪੈਂਦਾ ਪ੍ਰਭਾਵ ਹੈ। ਸਮਾਜ ਵਿੱਚ ਪੈਸੇ ਵਾਲੇ ਵਰਗ ਦੇ ਬੱਚਿਆਂ ਲਈ ਮਹਿੰਗੀਆਂ ਅਸਲ ਕਾਰਾਂ ਵੀ ਖਿਡੌਣਿਆਂ ਦੇ ਬਰਾਬਰ ਹਨ। ਇਸ ਵਰਗ ਦੇ ਨਿੱਕੇ ਨਿੱਕੇ ਬੱਚੇ ਕਾਰ ਨੂੰ ਉਸਦੇ ਟੁੱਟਣ ਭੱਜਣ ਦਾ ਖਿਆਲ ਕੀਤੇ ਬਿਨਾਂ ਬੇਫਿਕਰੀ ਨਾਲ ਚਲਾਉਂਦੇ ਹਨ ਤੇ ਇਸ ਕੰਮ ਨੂੰ ਵੀ ਇੱਕ ਖੇਡ ਸਮਝਦੇ ਹਨ। ਪਰ ਦੂਜੇ ਪਾਸੇ ਕਹਾਣੀਕਾਰ ਤੇ ਉਸ ਵਰਗੇ ਆਰਥਿਕ ਤੌਰ ਤੇ ਹੀਣੇ ਮਾਪੇ ਬੱਚਿਆਂ ਨੂੰ ਇਹ ਕਾਰ ਖਿਡੌਣੇ ਲੈ ਕੇ ਨਹੀਂ ਦੇ ਸਕਦੇ। ਇਸ ਤਰ੍ਹਾਂ ਦੇ ਮਾਪੇ ਖਿਡੌਣਾ ਕਾਰ ਨੂੰ ਸੰਭਾਲ ਕੇ ਰੱਖਣ ਵਾਲੀ ਚੀਜ਼ ਸਮਝਦੇ ਹਨ। ਕਹਾਣੀਕਾਰ ਤੇ ਉਸ ਦੀ ਪਤਨੀ ਨੂੰ ਖਿਡੌਣਾ ਕਾਰ ਕਿਸੇ ਵਿਦੇਸ਼ੀ ਰਿਸ਼ਤੇਦਾਰ ਤੋਂ ਪ੍ਰਾਪਤ ਹੁੰਦੀ ਹੈ। ਉਹ ਪਹਿਲਾਂ ਉਸ ਨੂੰ ਕਈ ਸਾਲ ਪੇਟੀ ਵਿੱਚ ਕੱਪੜਿਆਂ ਹੇਠਾਂ ਸੁੱਟ ਦਿੰਦੇ ਹਨ, ਫਿਰ ਸ਼ੋਅਕੇਸ ਵਿੱਚ ਸਜਾ ਦਿੰਦੇ ਹਨ। ਉਹਨਾਂ ਦੀ ਛੋਟੀ ਬੱਚੀ ਉਸ ਨਾਲ ਖੇਡਣਾ ਚਾਹੁੰਦੀ ਹੈ, ਉਸ ਨੂੰ ਆਪਣੇ ਖਿਡੌਣਿਆਂ ਵਿੱਚ ਰੱਖਣਾ ਚਾਹੁੰਦੀ ਹੈ, ਪਰ ਕਹਾਣੀਕਾਰ ਤੇ ਉਸ ਦੀ ਪਤਨੀ ਉਸ ਕੁੜੀ ਨੂੰ ਅਜਿਹਾ ਨਹੀਂ ਕਰਨ ਦਿੰਦੇ, ਜਿਸ ਨਾਲ ਉਹ ਮਾਨਸਿਕ ਤੌਰ ਤੇ ਬੇਚੈਨ ਰਹਿੰਦੀ ਹੈ। ਇਸ ਪ੍ਰਕਾਰ ਇਹ ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਆਰਥਿਕ ਨਾ ਬਰਾਬਰੀ ਛੋਟੇ ਬੱਚਿਆਂ ਦੇ ਜੀਵਨ ਤੇ ਆਪਣਾ ਪ੍ਰਭਾਵ ਛੱਡਦੀ ਹੈ। ਅਮੀਰ ਘਰ ਦੇ ਬੱਚੇ ਚਰਿੱਤਰ ਵਿਕਾਸ ਦੀਆਂ ਵਧੇਰੇ ਸਹੂਲਤਾਂ ਪ੍ਰਾਪਤ ਕਰਦੇ ਹਨ, ਪਰ ਗਰੀਬ ਘਰਾਂ ਦੇ ਬੱਚੇ ਇਹਨਾਂ ਚੀਜ਼ਾਂ ਤੋਂ ਵਿਰਵੇ ਰਹਿੰਦੇ ਹਨ। ਕਹਾਣੀ ਦਾ ਵਿਸ਼ਾ ਨਵਾਂ, ਸਮਾਜਿਕ, ਮਨੋਵਿਗਿਆਨਿਕ ਤੇ ਮੌਲਿਕ ਹੈ। ਇਸ ਤੋਂ ਬਾਅਦ ਪ੍ਰਸ਼ਨ ਹੈ, ਕਾਰ ਖਿਡੌਣਾ ਕਹਾਣੀ ਦਾ ਉਦੇਸ਼ ਕੀ ਹੈ? ਸਪਸ਼ਟ ਕਰੋ। ਇਸ ਦਾ ਉੱਤਰ ਹੈ ਜੀ, ਕਾਰ ਖਿਡੌਣਾ ਕਹਾਣੀ ਗੁਰਬਚਨ ਸਿੰਘ ਭੁੱਲਰ ਦੀ ਲਿਖੀ ਹੋਈ ਹੈ। ਇਸ ਕਹਾਣੀ ਦਾ ਉਦੇਸ਼ ਇਹ ਦੱਸਣਾ ਹੈ ਕਿ ਆਰਥਿਕ ਨਾ ਬਰਾਬਰੀ ਵਾਲੇ ਸਮਾਜ ਵਿੱਚ ਅਮੀਰ ਘਰਾਂ ਦੇ ਬੱਚਿਆਂ ਨੂੰ ਚਰਿੱਤਰ ਵਿਕਾਸ ਦੀਆਂ ਵੱਧ ਸਹੂਲਤਾਂ ਪ੍ਰਾਪਤ ਹੁੰਦੀਆਂ ਹਨ। ਉਹ ਮਹਿੰਗੀਆਂ ਕਾਰਾਂ ਨੂੰ ਵੀ ਖਿਡੌਣਿਆਂ ਵਾਂਗ ਚਲਾਉਂਦੇ ਹਨ, ਪਰ ਹੇਠਲੀ ਮੱਧ ਸ਼੍ਰੇਣੀ ਦੇ ਘਰਾਂ ਦੇ ਬੱਚੇ ਪੈਸੇ ਦੀ ਘਾਟ ਕਾਰਨ ਇਸ ਪ੍ਰਕਾਰ ਦੀਆਂ ਕਈ ਸਹੂਲਤਾਂ ਤੋਂ ਵਾਂਝੇ ਰਹਿ ਜਾਂਦੇ ਹਨ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਉਹਨਾਂ ਦੇ ਚਰਿੱਤਰ ਦੇ ਵਿਕਾਸ ਵਿੱਚ ਕਮੀਆਂ ਰਹਿ ਜਾਂਦੀਆਂ ਹਨ। ਕਹਾਣੀਕਾਰ ਇਹ ਵੀ ਦੱਸਦਾ ਹੈ, ਅਮੀਰ ਘਰਾਂ ਦੇ ਬੱਚੇ ਬਚਪਨ ਵਿੱਚ ਜੀਵਨ ਨਾਲ ਸੰਬੰਧਿਤ ਵਸਤਾਂ ਨੂੰ ਖੇਡਣ ਵਾਂਗ ਪ੍ਰਯੋਗ ਕਰਕੇ ਬਹੁਤ ਸਾਰੇ ਡਰਾਂ ਤੋਂ ਮੁਕਤ ਹੋ ਜਾਂਦੇ ਹਨ, ਪਰ ਹੇਠਲੀ ਮੱਧ ਸ਼੍ਰੇਣੀ ਦੇ ਬੱਚੇ ਅਜਿਹੀਆਂ ਚੀਜ਼ਾਂ ਨੂੰ ਹੱਥ ਲਾਉਣ ਤੋਂ ਵੀ ਡਰਦੇ ਹਨ, ਜਿਸ ਕਾਰਨ ਉਹਨਾਂ ਦੇ ਬੱਚੇ ਮਾਨਸਿਕ ਤੌਰ 'ਤੇ ਪਿੱਛੇ ਰਹਿੰਦੇ ਹਨ। ਕਹਾਣੀ ਦੇ ਆਖਿਰ ਵਿੱਚ ਕਹਾਣੀਕਾਰ ਆਪਣੀ ਬੱਚੀ ਨੂੰ ਕਾਰ ਖਿਡੌਣਾ ਦੇ ਕੇ ਇਸੇ ਗੱਲ ਵੱਲ ਸੰਕੇਤ ਕਰਦਾ ਹੈ ਕਿ ਸਾਨੂੰ ਵਾਹ ਲੱਗਦਿਆਂ ਆਪਣੇ ਬੱਚਿਆਂ ਨੂੰ ਕਿਸੇ ਚੀਜ਼ ਦੇ ਅਭਿਆਸ ਵਿੱਚ ਪਿੱਛੇ ਨਹੀਂ ਰਹਿਣ ਦੇਣਾ ਚਾਹੀਦਾ ਤੇ ਉਹਨਾਂ ਦੀਆਂ ਤਾਂਘਾਂ, ਉਮੰਗਾਂ, ਸ਼ੌਕ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ ਹੈ।
ਇਸ ਤੋਂ ਬਾਅਦ ਪ੍ਰਸ਼ਨ, ਕਾਰ ਖਿਡੌਣਾ ਕਹਾਣੀ ਦੇ ਪਲਾਟ ਬਾਰੇ ਆਪਣੇ ਆਲੋਚਨਾਤਮਕ ਵਿਚਾਰ ਪੇਸ਼ ਕਰੋ। ਇਸ ਦਾ ਉੱਤਰ ਹੈ ਜੀ, ਕਾਰ ਖਿਡੌਣਾ ਕਹਾਣੀ ਗੁਰਬਚਨ ਸਿੰਘ ਭੁੱਲਰ ਦੀ ਲਿਖੀ ਹੋਈ ਹੈ। ਇਸ ਕਹਾਣੀ ਦਾ ਪਲਾਟ ਸਾਡੇ ਸ਼ਹਿਰੀ ਜੀਵਨ ਵਿੱਚੋਂ ਲਿਆ ਗਿਆ ਹੈ। ਇਸ ਵਿਚਲੀਆਂ ਘਟਨਾਵਾਂ ਬੜੀਆਂ ਕੁਦਰਤੀ ਤੇ ਯਥਾਰਥਕ ਹਨ। ਮੱਧ ਸ਼੍ਰੇਣੀ ਦੇ ਮਾਪਿਆਂ ਦਾ ਵਿਦੇਸ਼ ਤੋਂ ਆਈ ਖਿਡੌਣਾ ਕਾਰ ਨੂੰ ਸੰਭਾਲ ਕੇ ਰੱਖਣਾ, ਮੀਤ ਦਾ ਸ਼ੋਅਕੇਸ ਵਿੱਚੋਂ ਉਸ ਨੂੰ ਕੱਢ ਲਿਆਉਣਾ ਤੇ ਉਸ ਦੀ ਮੰਮੀ ਦਾ ਮਗਰ ਦੌੜੇ ਆਉਣਾ, ਕਹਾਣੀਕਾਰ ਦਾ ਮੀਤ ਨੂੰ ਨਵੀਂ ਕਾਰ ਲਿਆ ਕੇ ਦੇਣ ਲਈ ਕਹਿਣਾ, ਮੀਤ ਦਾ ਬੇਦਿਲੀ ਨਾਲ ਆਪਣੀ ਮੰਮੀ ਨੂੰ ਕਾਰ ਖਿਡੌਣਾ ਵਾਪਸ ਕਰਨਾ, ਸ਼ੋਅਕੇਸ ਵਿੱਚ ਟਿਕਾਉਣ ਮਗਰੋਂ ਮੀਤ ਦਾ ਉਸ ਨੂੰ ਪ੍ਰਾਪਤ ਕਰਨ ਦਾ ਯਤਨ ਕਰਨਾ, ਕਹਾਣੀਕਾਰ ਦਾ ਕਹਾਣੀ ਲਿਖਣ ਲਈ ਮਨ ਬਣਾਉਣਾ, ਬਾਹਰ ਗੁੱਜਰ ਸੇਠ ਦੇ ਪੋਤੇ ਦਾ ਮਹਿੰਗੀ ਕਾਰ ਨੂੰ ਉਸ ਦੇ ਟੁੱਟਣ ਭੱਜਣ ਦੀ ਪਰਵਾਹ ਕੀਤੇ ਬਿਨਾਂ ਖਿਡੌਣਿਆਂ ਵਾਂਗ ਚਲਾਉਣਾ, ਮੀਤ ਦੀਆਂ ਗੱਲਾਂ ਸੁਣ ਕੇ ਕਹਾਣੀਕਾਰ ਦੇ ਵਿਚਾਰਾਂ ਵਿੱਚ ਤਬਦੀਲੀ ਆਉਣਾ ਤੇ ਉਸ ਨੂੰ ਕਾਰ ਖਿਡੌਣਾ ਦੇਣਾ, ਇਹ ਘਟਨਾਵਾਂ ਕੁਦਰਤੀ ਤੇ ਯਥਾਰਥਕ ਹਨ। ਕਹਾਣੀ ਵਿੱਚ ਸਥਾਨ ਤੇ ਪ੍ਰਭਾਵ ਦੀ ਏਕਤਾ ਮੌਜੂਦ ਹੈ। ਸਾਰੀਆਂ ਘਟਨਾਵਾਂ ਆਰਥਿਕ ਨਾ ਬਰਾਬਰੀ ਵਾਲੇ ਸਮਾਜ ਵਿੱਚ ਬੱਚਿਆਂ ਦੇ ਵਿਕਾਸ ਨਾਲ ਸੰਬੰਧਿਤ ਹਨ। ਕਹਾਣੀ ਦਾ ਅੰਤ ਪ੍ਰਭਾਵਸ਼ਾਲੀ ਤੇ ਸੁਝਾਊ ਹੈ। ਸਮੁੱਚੇ ਤੌਰ ਤੇ ਕਹਾਣੀ ਦਾ ਪਲਾਟ ਸੁਚੱਜਾ ਕਿਹਾ ਜਾ ਸਕਦਾ ਹੈ। ਪ੍ਰਸ਼ਨ, ਕਾਰ ਖਿਡੌਣਾ ਕਹਾਣੀ ਦੇ ਪਾਤਰਾਂ ਦਾ ਚਿੱਤਰਣ ਬਾਰੇ ਆਪਣੇ ਵਿਚਾਰ ਪ੍ਰਗਟ ਕਰੋ। ਇਸ ਦਾ ਉੱਤਰ ਹੈ, ਕਾਰ ਖਿਡੌਣਾ ਕਹਾਣੀ ਗੁਰਬਚਨ ਸਿੰਘ ਭੁੱਲਰ ਦੀ ਲਿਖੀ ਹੈ। ਇਸ ਕਹਾਣੀ ਵਿੱਚ ਤਿੰਨ ਚਾਰ ਪਾਤਰ ਹੀ ਹਨ। ਕਹਾਣੀਕਾਰ, ਉਸ ਦੀ ਪਤਨੀ, ਮੀਤ ਕਹਾਣੀ ਦੇ ਮਹੱਤਵਪੂਰਨ ਪਾਤਰ ਹਨ। ਗੁੱਜਰ ਸੇਠ ਦਾ ਪੋਤਾ ਗਲੀ ਵਿੱਚ ਕਾਰ ਚਲਾ ਰਿਹਾ ਹੈ, ਪਰ ਉਹ ਕਹਾਣੀ ਦੇ ਹੋਰਨਾਂ ਪਾਤਰਾਂ ਨਾਲ ਕੋਈ ਸਿੱਧੀ ਗੱਲਬਾਤ ਨਹੀਂ ਕਰਦਾ। ਕਹਾਣੀ ਦੇ ਪਾਤਰ ਹੇਠਲੀ ਮੱਧ ਸ਼੍ਰੇਣੀ ਨਾਲ ਸੰਬੰਧਿਤ ਹਨ। ਗੁੱਜਰ ਸੇਠ ਦਾ ਬੇਪਰਵਾਹ ਪੋਤਾ ਕਹਾਣੀਕਾਰ ਤੇ ਉਸ ਦੀ ਪਤਨੀ ਵਰਗੇ ਸੋਹਣੇ ਖਿਡੌਣਿਆਂ ਨੂੰ ਸਾਂਭ-ਸਾਂਭ ਕੇ ਰੱਖਣ ਵਾਲੇ ਤੇ ਮੀਤ ਵਰਗੇ ਸੋਹਣੇ ਖਿਡੌਣਿਆਂ ਵਿੱਚ ਦਿਲਚਸਪੀ ਰੱਖਣ ਵਾਲੇ ਬੱਚੇ ਸਾਡੇ ਜੀਵਨ ਵਿੱਚ ਆਮ ਮਿਲ ਜਾਂਦੇ ਹਨ। ਕਹਾਣੀਕਾਰ ਨੇ ਉਹਨਾਂ ਦੀ ਪਾਤਰ ਉਸਾਰੀ ਬੜੇ ਮਨੋਵਿਗਿਆਨਿਕ ਛੋਹਾਂ ਨਾਲ ਕੀਤੀ ਹੈ। ਕਹਾਣੀਕਾਰ ਨੇ ਚਰਿੱਤਰ ਚਿੱਤਰਨ ਲਈ ਆਪਣੇ ਵਰਣਨ ਦਾ ਤੇ ਨਾਲ-ਨਾਲ ਪਾਤਰਾਂ ਦੇ ਆਪਸੀ ਵਾਰਤਾਲਾਪ ਦਾ ਵੀ ਪ੍ਰਯੋਗ ਕੀਤਾ ਹੈ। ਸਮੁੱਚੇ ਤੌਰ ਤੇ ਕਹਾਣੀ ਦੇ ਪਾਤਰਾਂ ਦਾ ਚਿੱਤਰਨ ਸੁਚੱਜਾ ਕਿਹਾ ਜਾ ਸਕਦਾ ਹੈ। ਇਸ ਤੋਂ ਬਾਅਦ ਪ੍ਰਸ਼ਨ ਹੈ ਜੀ, ਕਾਰ ਖਿਡੌਣਾ ਕਹਾਣੀ ਦੇ ਸਿਰਲੇਖ ਬਾਰੇ ਆਪਣੇ ਵਿਚਾਰ ਪੇਸ਼ ਕਰੋ। ਇਸ ਦਾ ਉੱਤਰ ਹੈ, ਕਾਰ ਖਿਡੌਣਾ ਕਹਾਣੀ ਦਾ ਸਿਰਲੇਖ ਢੁਕਵਾਂ ਤੇ ਫੱਬਵਾਂ ਹੈ। ਕਹਾਣੀਕਾਰ ਨੇ ਇਸ ਦਾ ਇਹ ਸਿਰਲੇਖ ਇਸ ਦੀਆਂ ਘਟਨਾਵਾਂ ਦੇ ਕੇਂਦਰੀ ਧੁਰੇ ਕਾਰ ਖਿਡੌਣੇ ਦੇ ਆਧਾਰ ਤੇ ਰੱਖਿਆ ਹੈ। ਕਹਾਣੀ ਦਾ ਆਰੰਭ ਹੀ ਮੀਤ ਦੁਆਰਾ ਸ਼ੋਅਕੇਸ ਵਿੱਚੋਂ ਕਾਰ ਖਿਡੌਣਾ ਕੱਢੇ ਜਾਣ ਤੇ ਉਸ ਦੀ ਮੰਮੀ ਦੇ ਉਸ ਤੋਂ ਖੋਹਣ ਲਈ ਉਸ ਦੇ ਮਗਰ ਆਉਣ ਨਾਲ ਹੁੰਦਾ ਹੈ। ਕਹਾਣੀਕਾਰ ਦੀ ਬੁੱਕਲ ਵਿੱਚ ਵੜੀ ਮੀਤ ਬੜੀ ਮੁਸ਼ਕਲ ਨਾਲ ਕਾਰ ਖਿਡੌਣਾ ਵਾਪਸ ਕਰਦੀ ਹੈ। ਇਸ ਤੋਂ ਮਗਰੋਂ ਕਹਾਣੀਕਾਰ ਇਸ ਅਸਲ ਕਾਰ ਵਰਗੇ ਸੁੰਦਰ ਖਿਡੌਣੇ ਸੰਬੰਧੀ ਸਾਰੀ ਜਾਣਕਾਰੀ ਦਿੰਦਾ ਹੈ ਤੇ ਦੱਸਦਾ ਹੈ ਕਿਸ ਤਰ੍ਹਾਂ ਉਹਨਾਂ ਨੇ ਬੱਚਿਆਂ ਦੀ ਖੇਡ ਦੀ ਚੀਜ਼ ਨਾ ਸਮਝ ਕੇ ਉਸ ਕਾਰ ਖਿਡੌਣੇ ਨੂੰ ਸਾਂਭ ਸਾਂਭ ਕੇ ਰੱਖਿਆ ਹੈ। ਇਸ ਪਿੱਛੋਂ ਕਹਾਣੀਕਾਰ ਨੂੰ ਆਪਣੀ ਸਥਿਤੀ ਬੜੀ ਹਾਸੋਹੀਣੀ ਪ੍ਰਤੀਤ ਹੁੰਦੀ ਹੈ, ਜਦੋਂ ਉਹ ਗੁੱਜਰ ਸੇਠ ਦੇ ਪੋਤੇ ਨੂੰ ਮਹਿੰਗੀ ਕਾਰ ਉਸਦੇ ਟੁੱਟਣ ਭੱਜਣ ਦੀ ਪਰਵਾਹ ਕੀਤੇ ਬਿਨਾਂ ਰੋੜੀ ਤੇ ਭਰੀ ਗਲੀ ਵਿੱਚ ਚਲਾਉਂਦਿਆਂ, ਰੇਤ ਦੇ ਟਿੱਬਿਆਂ ਉੱਤੇ ਚੜ੍ਹਾਉਂਦਿਆਂ ਤੇ ਇਸ ਪ੍ਰਕਾਰ ਉਸ ਕਾਰ ਨਾਲ ਖੇਡਦਿਆਂ ਦੇਖਦਾ ਹੈ। ਉਸ ਨੂੰ ਅਨੁਭਵ ਹੁੰਦਾ ਹੈ ਕਿ ਉਸ ਦੀ ਧੀ ਦੇ ਖਿਡੌਣਾ ਕਾਰ ਨਾਲ ਵੀ ਨਾ ਖੇਡ ਸਕਣ ਤੇ ਦੂਜੇ ਪਾਸੇ ਅਮੀਰ ਆਦਮੀ ਦੇ ਪੋਤੇ ਦੇ ਅਸਲ ਕਾਰ ਨਾਲ ਖੇਡਣ ਦਾ ਕਾਰਨ ਆਰਥਿਕ ਨਾ ਬਰਾਬਰੀ ਹੈ, ਅਮੀਰੀ ਗਰੀਬੀ ਹੈ। ਫਲਸਰੂਪ ਉਹ ਸਾਲਾਂ ਦੀ ਸਾਂਭੀ ਖਿਡੌਣਾ ਕਾਰ ਸ਼ੋਅਕੇਸ ਵਿੱਚੋਂ ਕੱਢ ਕੇ ਮੀਤ ਨੂੰ ਦੇ ਦਿੰਦਾ ਹੈ। ਇਸ ਤਰ੍ਹਾਂ ਕਾਰ ਖਿਡੌਣਾ ਇਸ ਕਹਾਣੀ ਦੀਆਂ ਸਾਰੀਆਂ ਘਟਨਾਵਾਂ ਦਾ ਧੁਰਾ ਹੈ। ਇਸ ਦੇ ਆਧਾਰ ਤੇ ਰੱਖਿਆ ਹੋਣ ਕਰਕੇ ਕਹਾਣੀ ਦਾ ਇਹ ਸਿਰਲੇਖ ਢੁਕਵਾਂ ਹੈ। ਇਸ ਵਿੱਚ ਵਿਅੰਗ ਦਾ ਅੰਸ਼ ਵੀ ਹੈ। ਇਸ ਤੋਂ ਬਾਅਦ ਪ੍ਰਸ਼ਨ ਹੈ ਜੀ, ਲੇਖਕ ਤੇ ਉਸ ਦੀ ਪਤਨੀ ਬੱਚਿਆਂ ਨੂੰ ਖੇਡਣ ਲਈ ਕਾਰ ਖਿਡੌਣਾ ਕਿਉਂ ਨਹੀਂ ਸਨ ਦਿੰਦੇ? ਇਸ ਦਾ ਉੱਤਰ ਹੈ, ਲੇਖਕ ਤੇ ਉਹਦੀ ਪਤਨੀ ਕਾਰ ਖਿਡੌਣੇ ਨੂੰ ਬੱਚਿਆਂ ਦੇ ਤੋੜਨ ਦੀ ਚੀਜ਼ ਨਹੀਂ ਸਨ ਸਮਝਦੇ, ਸਗੋਂ ਉਹ ਉਸ ਨੂੰ ਸ਼ੋਅਕੇਸ ਵਿੱਚ ਸਜਾਉਣ ਦੀ ਚੀਜ਼ ਸਮਝਦੇ ਸਨ। ਇਸ ਕਰਕੇ ਉਹ ਬੱਚਿਆਂ ਨੂੰ ਖੇਡਣ ਲਈ ਕਾਰ ਖਿਡੌਣਾ ਨਹੀਂ ਸਨ ਦਿੰਦੇ। ਇਸ ਤੋਂ ਬਾਅਦ ਪ੍ਰਸ਼ਨ, ਲੇਖਕ ਮੀਤ ਤੋਂ ਕਾਰ ਖਿਡੌਣਾ ਲੈਣ ਲਈ ਉਹਨੂੰ ਕਿਵੇਂ ਪਰਚਾਉਂਦਾ ਹੈ? ਇਸ ਦਾ ਉੱਤਰ ਹੈ ਜੀ, ਲੇਖਕ ਮੀਤ ਤੋਂ ਕਾਰ ਖਿਡੌਣਾ ਲੈਣ ਲਈ ਉਸ ਨੂੰ ਨਵੀਂ, ਵੱਡੀ ਤੇ ਸੋਹਣੀ ਕਾਰ ਲਿਆ ਕੇ ਦੇਣ ਦਾ ਵਾਅਦਾ ਕਰਦਾ ਹੈ, ਪਰ ਜਦੋਂ ਮੀਤ ਨਹੀਂ ਮੰਨਦੀ ਤਾਂ ਉਹ ਉਸ ਨੂੰ 20 ਰੁਪਏ ਦੇ ਕੇ ਕਹਿੰਦਾ ਹੈ ਕਿ ਉਹ ਉਸ ਨਾਲ ਝੂਠਾ ਵਾਅਦਾ ਨਹੀਂ ਕਰ ਰਿਹਾ, ਝੂਠਾ ਇਕਰਾਰ ਨਹੀਂ ਕਰ ਰਿਹਾ। ਉਹ ਆਪਣੇ ਕੋਲ 20 ਰੁਪਏ ਸੰਭਾਲ ਕੇ ਰੱਖੇ ਤੇ ਕੱਲ੍ਹ ਨੂੰ ਜਦੋਂ ਲੇਖਕ ਕਾਲਜ ਜਾਵੇਗਾ ਤਾਂ ਉਸ ਨੂੰ ਯਾਦ ਕਰਾ ਦੇਵੇ, ਲੇਖਕ ਉਸ ਨੂੰ ਨਵੀਂ ਕਾਰ ਲਿਆ ਕੇ ਦੇਵੇਗਾ। ਲੇਖਕ ਦੀ ਪਤਨੀ ਕਾਰ ਖਿਡੌਣੇ ਬਾਰੇ ਇੱਕ ਥਾਂ ਕਹਿੰਦੀ ਹੈ, ਮੈਂ ਇਹ ਕੋਕੋ ਨੂੰ ਦੇ ਦੇਣੀ ਹੈ, ਅਤੇ ਇੱਕ ਥਾਂ ਲੇਖਕ ਕਹਿੰਦਾ ਹੈ, ਕੋਕੋ ਹੁੰਦੀ ਹੈ ਬੇਟਾ।
ਇਹਨਾਂ ਦੋਹਾਂ ਮੌਕਿਆਂ ਉੱਤੇ ਕੋਕੋ ਸ਼ਬਦ ਦੇ ਅਰਥ ਵੱਖਰੇ ਵੱਖਰੇ ਹਨ। ਦੋਵੇਂ ਅਰਥ ਸਪਸ਼ਟ ਕਰਕੇ ਸਮਝਾਓ। ਇਸ ਦਾ ਉੱਤਰ ਹੈ ਜੀ, ਪਹਿਲੇ ਮੌਕੇ ਤੇ ਪਤਨੀ ਦੁਆਰਾ ਕਹੇ ਵਾਕ ਕੋਕੋ, ਇਸ ਦਾ ਅਰਥ ਕੋਈ ਕਲਪਿਤ ਜਾਨਵਰ ਹੈ। ਪਰ ਦੂਜੇ ਮੌਕੇ ਤੇ ਕਹਾਣੀਕਾਰ ਜਦੋਂ ਕੋਕੋ ਦਾ ਪ੍ਰਯੋਗ ਕਰਦਾ ਹੈ ਤਾਂ ਇੱਥੇ ਕੋਕੋ ਦਾ ਅਰਥ ਰਮਜ ਭਰਿਆ ਹੈ, ਭੇਦ ਭਰਿਆ ਹੈ ਅਤੇ ਇਸ ਦਾ ਅਰਥ ਆਰਥਿਕ ਨਾ ਬਰਾਬਰੀ ਹੈ। ਪ੍ਰਸ਼ਨ ਹੈ, ਮੀਤ ਕਾਰ ਖਿਡੌਣਾ ਕਿਉਂ ਕੱਢ ਲਿਆਈ ਸੀ? ਇਸ ਦਾ ਉੱਤਰ ਹੈ ਜੀ, ਕਿਉਂਕਿ ਉਹ ਉਸ ਖਿਡੌਣੇ ਨਾਲ ਖੇਡਣਾ ਚਾਹੁੰਦੀ ਸੀ। ਉਹ ਉਸ ਨੂੰ ਸ਼ੋਅਕੇਸ ਦੀ ਬਜਾਏ ਆਪਣੇ ਖਿਡੌਣਿਆਂ ਵਾਲੇ ਪੁਰਾਣੇ ਅਟੈਚੀ ਵਿੱਚ ਰੱਖਣਾ ਚਾਹੁੰਦੀ ਸੀ। ਇਸ ਤੋਂ ਬਾਅਦ ਪ੍ਰਸ਼ਨ, ਗੁੱਜਰ ਸੇਠ ਦੇ ਪੋਤੇ ਦੇ ਕਾਰ ਚਲਾਉਣ ਦੇ ਦ੍ਰਿਸ਼ ਦਾ ਆਪਣੇ ਸ਼ਬਦਾਂ 'ਚ ਵਰਣਨ ਕਰੋ। ਇਸ ਦਾ ਉੱਤਰ ਹੈ ਜੀ, ਗੁੱਜਰ ਸੇਠ ਦਾ 8-9 ਸਾਲ ਦਾ ਪੋਤਾ, ਜੋ ਸਟੀਅਰਿੰਗ ਤੋਂ ਵੀ ਨੀਵਾਂ ਹੈ, ਗਲੀ ਵਿੱਚ ਮਹਿੰਗੀ ਨਵੀਂ ਕਾਰ ਚਲਾ ਕੇ ਖੇਡ ਰਿਹਾ ਹੈ। ਗਲੀ ਸੜਕ ਬਣਾਉਣ ਵਾਲੀ ਰੋੜੀ ਨਾਲ ਭਰੀ ਪਈ ਹੈ। ਬੱਚਾ ਰੋੜੀ ਉੱਤੇ ਬੜੀ ਤੇਜ਼ੀ ਨਾਲ ਕਾਰ ਚਲਾਉਂਦਾ ਹੈ। ਫਿਰ ਉਹ ਕਾਰ ਨੂੰ ਇੱਕ ਖਾਲੀ ਪਲਾਟ ਵਿੱਚ ਮੋੜਦਾ ਹੈ ਤੇ ਇਹ ਕਾਰ ਕੋਠੀ ਦੀ ਕੰਧ ਵਿੱਚ ਵੱਜਦੀ ਵੱਜਦੀ ਬਚਦੀ ਹੈ। ਫਿਰ ਉਹ ਸੜਕ ਦੇ ਕੰਢੇ ਪਈ ਰੇਤ ਦੀ ਇੱਕ ਢੇਰੀ ਤੋਂ ਕਾਰ ਲੰਘਾਉਣ ਦਾ ਵਾਰ-ਵਾਰ ਯਤਨ ਕਰਦਾ ਹੈ ਤੇ ਕਾਰ ਦੇ ਪਹੀਏ ਬਿਨਾਂ ਅੱਗੇ ਵਧੇ ਉੱਥੇ ਹੀ ਘੁੰਮਦੇ ਰਹਿੰਦੇ ਹਨ। ਇਹ ਖੇਡ ਸ਼ਾਇਦ ਉਸ ਬੱਚੇ ਨੂੰ ਚੰਗੀ ਲੱਗਦੀ ਹੈ। ਫਿਰ ਉਹ ਕਾਰ ਇੱਕ ਪਾਸਿਓਂ ਲੰਘਾ ਕੇ ਰੋੜੀ ਦੀਆਂ ਢੇਰੀਆਂ ਉੱਤੋਂ ਬੇਫਿਕਰੀ ਨਾਲ ਚਲਾਉਂਦਾ ਹੋਇਆ ਕਹਾਣੀਕਾਰ ਦੇ ਸਾਹਮਣਿਓਂ ਲੰਘ ਜਾਂਦਾ ਹੈ। ਪ੍ਰਸ਼ਨ, ਇਸ ਕਹਾਣੀ ਵਿੱਚ ਸਮਾਜਿਕ ਨਾ ਬਰਾਬਰੀ ਵੱਲ ਸੰਕੇਤ ਹੈ। ਆਪਣੇ ਆਲੇ ਦੁਆਲੇ ਨਜ਼ਰ ਮਾਰ ਕੇ ਦੱਸੋ ਕਿ ਸਮਾਜਿਕ ਨਾ ਬਰਾਬਰੀ ਹੋਰ ਕਿੱਥੇ-ਕਿੱਥੇ ਹੈ। ਇਸ ਦਾ ਉੱਤਰ ਹੈ ਜੀ, ਸਾਡੇ ਆਲੇ ਦੁਆਲੇ ਸਮਾਜਿਕ ਨਾ ਬਰਾਬਰੀ ਸਨਅਤੀ ਖੇਤਰ ਵਿੱਚ ਮਾਲਕ ਅਤੇ ਮਜ਼ਦੂਰ, ਖੇਤੀਬਾੜੀ ਵਿੱਚ ਜ਼ਿਮੀਂਦਾਰ ਅਤੇ ਖੇਤ ਮਜ਼ਦੂਰ ਵਿਚਕਾਰ ਹੈ। ਇਹ ਨਾ ਬਰਾਬਰੀ ਹੀ ਸਮਾਜ ਵਿੱਚ ਮਨੁੱਖਾਂ ਦੇ ਖਾਣ ਪੀਣ, ਪਹਿਨਣ, ਰਹਿਣ ਸਹਿਣ ਦੇ ਵੱਖ-ਵੱਖ ਪੱਧਰਾਂ ਦੇ ਰੂਪ ਵਿੱਚ ਦੇਖੀ ਜਾ ਸਕਦੀ ਹੈ। ਪ੍ਰਸ਼ਨ, ਗੁਰਬਚਨ ਸਿੰਘ ਭੁੱਲਰ ਦੀਆਂ ਲਿਖੀਆਂ ਹੋਈਆਂ ਸਾਹਿਤਕ ਪੁਸਤਕਾਂ ਦੇ ਨਾਮ ਲਿਖੋ। ਤਾਂ ਗੁਰਬਚਨ ਸਿੰਘ ਭੁੱਲਰ ਨੇ ਜਿਹੜੇ ਕਹਾਣੀ ਸੰਗ੍ਰਹਿ ਪੰਜਾਬੀ ਸਾਹਿਤ ਜਗਤ ਨੂੰ ਦਿੱਤੇ ਹਨ, ਉਹਨਾਂ ਵਿੱਚ ਓਪਰਾ ਮਰਦ, ਵਕਤਾਂ ਮਾਰੇ, ਮੈਂ ਗਜਨਵੀ ਨਹੀਂ, ਜਨਨੀ ਜਣੇ ਤਾਂ, ਧਰਤੀ ਦੀਆਂ ਧੀਆਂ, ਦੀਵੇ ਵਾਂਗ ਬਲਦੀ ਅੱਖ, ਅਗਨੀ ਕਲਸ਼। ਉਹਨਾਂ ਨੇ ਕਵਿਤਾ ਸੰਗ੍ਰਹਿ ਲਿਖਿਆ ਜਿਹੜਾ ਉਹਦਾ ਨਾਮ ਹੈ ਜੀ ਮੌਨ ਕਹਾਣੀ। ਇਸ ਤੋਂ ਬਾਅਦ ਪ੍ਰਸ਼ਨ, ਕਾਰ ਖਿਡੌਣਾ ਕਿਸ ਨੇ ਭੇਜਿਆ ਸੀ? ਇਸ ਦਾ ਉੱਤਰ ਹੈ ਜੀ, ਕਾਰ ਖਿਡੌਣਾ ਲੇਖਕ ਦੇ ਇੱਕ ਰਿਸ਼ਤੇਦਾਰ ਨੇ ਇੰਗਲੈਂਡ ਤੋਂ ਉਹਨਾਂ ਦੇ ਵੱਡੇ ਪੁੱਤਰ ਲਈ ਭੇਜਿਆ ਸੀ।
ਇਸ ਤੋਂ ਬਾਅਦ ਪ੍ਰਸ਼ਨ ਹੈ, ਕਹਾਣੀਕਾਰ ਤੇ ਉਸ ਦੀ ਪਤਨੀ ਕਾਰ ਖਿਡੌਣੇ ਨੂੰ ਕਿੱਥੇ ਰੱਖਣਾ ਚਾਹੁੰਦੇ ਸਨ? ਇਸ ਦਾ ਉੱਤਰ ਹੈ, ਕਹਾਣੀਕਾਰ ਤੇ ਉਸ ਦੀ ਪਤਨੀ ਕਾਰ ਖਿਡੌਣੇ ਬਾਰੇ ਸਮਝਦੇ ਸਨ ਕਿ ਇਹ ਬੱਚਿਆਂ ਦੇ ਤੋੜਨ ਵਾਲੀ ਚੀਜ਼ ਨਹੀਂ, ਇਸ ਕਰਕੇ ਉਹ ਉਸ ਨੂੰ ਸ਼ੋਅ ਕੇਸ ਵਿੱਚ ਰੱਖਣਾ ਚਾਹੁੰਦੇ ਸਨ। ਪ੍ਰਸ਼ਨ ਹੈ, ਕਹਾਣੀਕਾਰ ਨੇ ਕਾਲਜੋਂ ਛੁੱਟੀ ਕਿਉਂ ਲਈ ਸੀ? ਇਸ ਦਾ ਉੱਤਰ ਹੈ ਜੀ, ਕਿਉਂਕਿ ਕਹਾਣੀਕਾਰ ਦੇ ਮਨ ਵਿੱਚ ਕਈ ਦਿਨਾਂ ਤੋਂ ਇੱਕ ਕਹਾਣੀ ਆਕਾਰ ਗ੍ਰਹਿਣ ਕਰ ਰਹੀ ਸੀ। ਲੇਖਕ ਉਹ ਕਹਾਣੀ ਨੂੰ ਲਿਖਣਾ ਚਾਹੁੰਦਾ ਸੀ, ਸੋ ਉਹ ਕਹਾਣੀ ਲਿਖਣ ਲਈ ਹੀ ਉਸਨੇ ਛੁੱਟੀ ਲਈ ਸੀ। ਇਸ ਤੋਂ ਬਾਅਦ ਪ੍ਰਸ਼ਨ, ਕਹਾਣੀ ਵਿੱਚ ਕੋਕੋ ਕਾਹਦਾ ਚਿੰਨ੍ਹ ਬਣ ਜਾਂਦੀ ਹੈ? ਇਸ ਦਾ ਉੱਤਰ ਹੈ, ਕਹਾਣੀ ਵਿੱਚ ਕੋਕੋ ਸਰਮਾਏਦਾਰੀ ਦਾ ਚਿੰਨ੍ਹ ਬਣ ਜਾਂਦੀ ਹੈ, ਜੋ ਸਾਰੇ ਪਦਾਰਥਕ ਸਾਧਨਾਂ ਉੱਤੇ ਕਬਜ਼ਾ ਜਮਾ ਕੇ ਐਸ਼ ਕਰਦੀ ਹੈ, ਪਰ ਕਹਾਣੀਕਾਰ ਵਰਗਿਆਂ ਦੇ ਬੱਚੇ ਸਧਾਰਨ ਖਿਡੌਣਿਆਂ ਲਈ ਵੀ ਤਰਸਦੇ ਰਹਿ ਜਾਂਦੇ ਹਨ। ਪ੍ਰਸ਼ਨ ਹੈ ਜੀ, ਕਾਰ ਖਿਡੌਣਾ ਕਹਾਣੀ ਦਾ ਲੇਖਕ ਕੌਣ ਹੈ? ਇਸ ਦਾ ਉੱਤਰ ਹੈ, ਕਾਰ ਖਿਡੌਣਾ ਕਹਾਣੀ ਗੁਰਬਚਨ ਸਿੰਘ ਭੁੱਲਰ ਦੀ ਲਿਖੀ ਹੋਈ ਹੈ। ਇਸ ਤੋਂ ਬਾਅਦ ਪ੍ਰਸ਼ਨ, ਕਾਰ ਖਿਡੌਣਾ ਕਹਾਣੀ ਵਿੱਚ ਜਿਹੜੀ ਸੰਪਾਦਕੀ ਟਿੱਪਣੀ ਹੈ ਇਸ ਕਹਾਣੀ ਬਾਰੇ, ਉਸ ਵਿੱਚ ਕੀ ਕਿਹਾ ਗਿਆ ਹੈ? ਇਸ ਦਾ ਉੱਤਰ ਹੈ ਜੀ, ਜਿਹੜੀ ਪਾਠ ਪੁਸਤਕ ਹੈ ਕਥਾ ਕਹਾਣੀ, ਉਸ ਦੀ ਸੰਪਾਦਕੀ ਟਿੱਪਣੀ ਵਿੱਚ ਇਸ ਕਹਾਣੀ ਬਾਰੇ ਲਿਖਿਆ ਗਿਆ ਹੈ, ਕਾਰ ਖਿਡੌਣਾ ਕਹਾਣੀ ਇੱਕ ਬੱਚੇ ਨਾਲ ਸੰਬੰਧਿਤ ਹੈ, ਪਰ ਉਹ ਬਾਰੂ ਤੇ ਨੰਦੂ ਵਰਗਾ ਗਰੀਬ ਨਹੀਂ। ਉਸ ਨੂੰ ਮਾਂ ਪਿਓ ਦਾ ਪਿਆਰ ਪ੍ਰਾਪਤ ਹੈ। ਖਿਡੌਣਾ ਕਾਰ ਮਾਂ ਪਿਓ ਨੇ ਖਰੀਦੀ ਨਹੀਂ, ਸਗੋਂ ਉਹਨਾਂ ਨੂੰ ਮੁਫਤ ਮਿਲੀ ਹੈ, ਪਰ ਗਰੀਬੀ ਨੇ ਨਿੱਕੇ ਨਿੱਕੇ ਭੈ ਮਨਾਂ ਵਿੱਚ ਟਿਕਾ ਦਿੱਤੇ ਹਨ, ਜੋ ਸਾਡੇ ਬੱਚਿਆਂ ਵਿੱਚ ਸਵੈ ਭਰੋਸਾ ਪੈਦਾ ਨਹੀਂ ਹੋਣ ਦਿੰਦੇ। ਸਰਦੇ ਪੁੱਜਦੇ ਮਾਪਿਆਂ ਦੇ ਬੱਚਿਆਂ ਨੂੰ ਅਜਿਹੇ ਭੈ ਨਹੀਂ। ਉਹ ਬਚਪਨ ਵਿੱਚ ਹੀ ਜ਼ਿੰਦਗੀ ਦੀ ਖੇਡ ਵਿੱਚ ਸ਼ਰੀਕ ਹੋ ਜਾਂਦੇ ਹਨ ਤੇ ਉਹਨਾਂ ਵਿੱਚ ਸਵੈ ਭਰੋਸਾ ਪੈਦਾ ਹੋ ਜਾਂਦਾ ਹੈ। ਇਸ ਕਹਾਣੀ ਵਿੱਚ ਬੱਚੇ ਦੀ ਮਾਨਸਿਕਤਾ ਤੇ ਬਾਲਗ ਦੀ ਮਾਨਸਿਕਤਾ ਵਿਚਲੇ ਪਾੜੇ ਦਾ ਸੁੰਦਰ ਚਿੱਤਰਣ ਮਿਲਦਾ ਹੈ। ਬੱਚੇ ਲਈ ਖਿਡੌਣਾ ਖੇਡਣ ਦੀ ਚੀਜ਼ ਹੈ, ਪਰ ਵੱਡਿਆਂ ਲਈ ਇਹ ਸਜਾਵਟ ਦੀ ਚੀਜ਼। ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ ਤੋਂ ਬਾਅਦ ਪੇਸ਼ ਹੈ ਜੀ ਲੇਖਕ ਗੁਰਬਚਨ ਸਿੰਘ ਭੁੱਲਰ ਦੇ ਜੀਵਨ ਬਾਰੇ ਕੁਝ ਗੱਲਾਂ। ਗੁਰਬਚਨ ਸਿੰਘ ਭੁੱਲਰ ਦਾ ਜਨਮ ਬਠਿੰਡਾ ਜ਼ਿਲ੍ਹੇ ਦੇ ਪਿੰਡ ਪਿੱਥੋ ਵਿਖੇ 18 ਮਾਰਚ 1937 ਨੂੰ ਹੋਇਆ। ਉਹਨਾਂ ਨੇ ਮੁੱਢਲੀ ਸਿੱਖਿਆ ਆਪਣੇ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਪ੍ਰਾਪਤ ਕੀਤੀ। ਉਹਨਾਂ ਦੇ ਪਿਤਾ ਹਜੂਰਾ ਸਿੰਘ ਸਾਹਿਤਕ ਰੁਚੀਆਂ ਵਾਲੇ ਫੌਜੀ ਸਨ। ਘਰ ਵਿੱਚ ਛੋਟੀ ਜਿਹੀ ਲਾਇਬ੍ਰੇਰੀ ਸੀ। ਸਮਕਾਲੀ ਸਾਹਿਤਕ ਰਸਾਲੇ ਵੀ ਘਰ ਆਉਂਦੇ ਸਨ। ਇੱਥੋਂ ਹੀ ਭੁੱਲਰ ਨੂੰ ਲਿਖਣ ਦੀ ਚੇਟਕ ਲੱਗੀ। ਉਸ ਦੀ ਪਹਿਲੀ ਪ੍ਰਕਾਸ਼ਿਤ ਹੋਈ ਰਚਨਾ ਇੱਕ ਕਵਿਤਾ ਸੀ, ਜੋ ਕਿ 1956 ਵਿੱਚ ਪ੍ਰੀਤ ਲੜੀ ਰਸਾਲੇ ਵਿੱਚ ਛਪੀ। ਉਚੇਰੀ ਵਿੱਦਿਆ ਹਾਸਲ ਕਰਨ ਤੋਂ ਬਾਅਦ ਭੁੱਲਰ ਸਕੂਲ ਅਧਿਆਪਕ ਲੱਗ ਗਿਆ, ਪਰ ਅਧਿਆਪਕ ਯੂਨੀਅਨ ਦੀਆਂ ਸਰਗਰਮੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਕਾਰਨ 10 ਕੁ ਸਾਲ ਬਾਅਦ ਉਸ ਨੂੰ ਇਹ ਨੌਕਰੀ ਛੱਡਣੀ ਪਈ। ਫਿਰ ਉਹ ਦਿੱਲੀ ਵਿੱਚ ਸੋਵੀਅਤ ਦੂਤਾਵਾਸ ਵਿੱਚ ਕੰਮ ਕਰਨ ਲੱਗੇ। ਬਾਅਦ ਵਿੱਚ ਉਹ ਪੰਜਾਬੀ ਟ੍ਰਿਬਿਊਨ ਦੇ ਸੰਪਾਦਕ ਵੀ ਰਹੇ। ਉਹਨਾਂ ਨੇ ਕਵਿਤਾ, ਸਫ਼ਰਨਾਮਾ, ਅਨੁਵਾਦ, ਸੰਪਾਦਨ, ਪੱਤਰਕਾਰੀ, ਰੇਖਾ ਚਿੱਤਰ, ਆਲੋਚਨਾ, ਬਾਲ ਸਾਹਿਤ ਆਦਿ ਅਨੇਕ ਖੇਤਰਾਂ ਵਿੱਚ ਸਾਹਿਤ ਰਚਨਾ ਕੀਤੀ ਹੈ। ਉਹਨਾਂ ਦੇ ਕਹਾਣੀ ਸੰਗ੍ਰਹਿ ਅਗਨੀ ਕਲਸ਼ ਨੂੰ ਸਾਲ 2005 ਵਿੱਚ ਸਾਹਿਤ ਅਕਾਦਮੀ ਪੁਰਸਕਾਰ ਮਿਲ ਚੁੱਕਿਆ ਹੈ। ਗੁਰਬਚਨ ਸਿੰਘ ਭੁੱਲਰ ਨੇ ਜਿਹੜੀਆਂ ਰਚਨਾਵਾਂ ਰਚੀਆਂ, ਉਹਨਾਂ ਵਿੱਚ ਉਹਨਾਂ ਦੇ ਕਹਾਣੀ ਸੰਗ੍ਰਹਿ ਹਨ ਓਪਰਾ ਮਰਦ, ਦੀਵੇ ਵਾਂਗ ਬਲਦੀ ਅੱਖ, ਮੈਂ ਗਜ਼ਨਵੀ ਨਹੀਂ, ਅਗਨੀ ਕਲਸ਼, ਬਚਨ ਵਿਲਾਸ। ਗੁਰਸ਼ਰਨ ਸਿੰਘ ਤੇ ਉਹਨਾਂ ਨੇ ਜੀਵਨੀ ਲਿਖੀ ਕਬਰ ਜਿਨ੍ਹਾਂ ਦੀ ਜੀਵੇ ਹੂ, ਕਲਮ ਕਟਾਰ, ਮੌਨ ਕਹਾਣੀ ਉਹਨਾਂ ਦਾ ਕਾਵਿ ਸੰਗ੍ਰਹਿ ਹੈ। ਪੰਜਾਬੀ ਕਹਾਣੀ ਕੋਸ਼, ਸਾਡੇ ਵਿਗਿਆਨੀ, ਸਮਕਾਲੀ ਪੰਜਾਬੀ ਕਹਾਣੀ, ਸੰਤੋਖ ਸਿੰਘ ਧੀਰ ਦੀ ਜੀਵਨੀ ਲਿਖੀ ਸੂਹੇ ਫੁੱਲ, ਇਹ ਅਜ਼ਰਬਾਈਜਾਨੀ ਕਹਾਣੀਆਂ ਦਾ ਸੰਗ੍ਰਹਿ ਹੈ। ਤਿੰਨ ਮੂਰਤੀਆਂ ਵਾਲਾ ਮੰਦਰ, ਵਕਤਾਂ ਮਾਰੇ, ਇੱਕ ਅਮਰੀਕਾ ਇਹ ਵੀ ਅਤੇ ਪੰਜਾਬ ਦੇ ਕੋਹੇ ਨੂਰ। ਸੋ ਇਹ ਸੀ ਜੀ ਗੁਰਬਚਨ ਸਿੰਘ ਭੁੱਲਰ ਦੀ ਜੀਵਨੀ। ਵੀਡੀਓ ਦੇ ਵਿੱਚ ਉਹਨਾਂ ਦੀ ਲਿਖੀ ਕਹਾਣੀ ਕਾਰ ਖਿਡੌਣਾ ਦਾ ਸਾਰ ਦੇਖਿਆ ਤੇ ਉਸ ਤੇ ਆਧਾਰਿਤ ਪ੍ਰਸ਼ਨ ਉੱਤਰ। ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ PUNJABI Whiteboard ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਆਉਣ ਵਾਲੇ ਵੀਡੀਓ ਵੀ ਤੁਹਾਨੂੰ ਮਿਲਦੇ ਰਹਿਣ। ਇੱਕ ਵਾਰ ਫੇਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
We work hard to make video. Please like and share. Subscribe channel Punjabi Whiteboard. Thanks for watching.